ਰਮੇ ਕੱਟ। ਦੋ ਤਿੰਨ ਚਾਰ, ਦੋ ਤਿੰਨ ਚਾਰ, ਇੱਕ ਸੱਤ ਸੱਤ, ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ। ਡਾਊਨ। ਕੰਧੇ ਹੱਥ। ਦੋ ਤਿੰਨ ਚਾਰ, ਗਾਰਡ ਵਿਸਰਜਨ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ।
ਉਹ ਕਰੋ ਵੀ, ਉਹ ਕਰ ਲਓ, ਉਹ ਕਰ ਲਓ, ਉਹ ਲਗਾ ਲਊਗਾ।
ਬੋਲੇ ਸੋ ਨਿਹਾਲ।
ਹਾਂਜੀ।
ਹਾਂਜੀ, ਆਪਣਾ ਨਾਮ ਦੱਸ ਦਿਓ।
ਕਰਨੈਲ ਸਿੰਘ।
ਹਾਂਜੀ। ਔਖਾ ਸਵਾਲ ਆ ਪੁੱਤ ਵੱਲੋਂ ਪੁੱਛਣਾ, ਇੱਕ ਪੁੱਤ ਲਈ, ਮਤਲਬ ਫਾਦਰ ਲਈ ਬੜਾ ਔਖਾ ਹੁੰਦਾ।
ਆ ਬਹੁਤ ਔਖਾ ਜੀ, ਕੀ ਆਖੀਏ, ਕੀ ਦੱਸੀਏ,
ਕੀ ਕਿੱਦਾਂ ਤੁਹਾਨੂੰ ਕਿੱਦਾਂ ਪਤਾ ਲੱਗਾ, ਸੁਨੇਹਾ ਕੀ ਮਿਲਿਆ ਸੀ?
ਦੱਸੋ ਜਰਾ ਕੋਈ, ਦੱਸੋ ਕੁਝ ਦੱਸੋ। ਸਾਨੂੰ ਉਦੋਂ ਦਾ ਪ- ਪਤਾ ਲੱਗਾ ਰਾਤੀ ਕੋਈ ਡੇਢ ਦੋ ਵਜੇ, ਡੇਢ ਦੋ ਵਜੇ ਮੁੰਡਿਆਂ ਕੋਲ ਫੋਨ ਫਾਨ ਆਇਆ ਵੀ ਦਾ ਕੰਮ ਹੋਇਆ।
ਹਾਂਜੀ।
ਫਿਰ ਪਤਾ ਲੱਗਾ ਸਾਨੂੰ ਵੀ, ਫਿਰ ਬਾਅਦ ਵਿੱਚ ਹੌਲੀ ਹੌਲੀ ਪਹਿਲਾਂ ਪਹਿਲਾਂ ਤਾਂ ਪਤਾ ਲੱਗਾ ਵੀ ਐਕਸੀਡੈਂਟ ਹੀ ਹੋਇਆ, ਆਹ ਕੰਮ ਹੋਇਆ ਵੀ ਤਾਂ।
ਜਦੋਂ ਅਹ, ਇੱਥੋਂ ਛੁੱਟੀ ਕਦੋਂ ਗਿਆ ਸੀ, ਕਿੰਨੇ ਕੁ ਦਿਨ ਪਹਿਲੇ?
ਛੁੱਟੀ ਗਿਆ ਵੀਹ ਤਰੀਕ ਨੂੰ ਇੱਥੋਂ, ਵੀਹ ਨੂੰ ਗਿਆ ਤੇ ਸੱਤ ਨੂੰ ਜਾ ਕੇ ਡਿਊਟੀ ਲਈ ਆਪਣੀ।
ਅਸਾਮ 'ਚ ਸੀ ਡਿਊਟੀ ਇਹਦੀ?
ਆਹੋ, ਆਪਣੇ ਉੱਤਰਾਖੰਡ ਵਾਲੀ ਉੱਧਰ ਹੀ।
ਉਹਨੂੰ ਮੁੰਡੇ ਨੂੰ ਪਤਾ ਲੱਗਾ ਹੁੰਦਾ।
ਹੈਗਾ।
ਮੇਰਾ ਨਾਮ ਭਾਈ ਨਰਿੰਦਰ ਸਿੰਘ ਸਨ of Amarjit Singh, ਪਿੰਡ ਸ਼ੁਰੂ ਕਲਾਂ।
ਭਾਜੀ, ਕਿੱਦਾਂ ਇਹ ਜੇ ਕਰਮਵੀਰ ਹੋਣਾਂ ਦੀ ਗੱਲ ਕਰੀਏ ਤੇ ਤੁਹਾਡੇ?
ਇਹ ਭਾਈ ਇਹਨਾਂ ਦਾ ਸੁਭਾਅ ਤਾਂ ਬਹੁਤ ਵਧੀਆ ਸੀ। ਦੋ ਹਜ਼ਾਰ ਨੌ 'ਚ ਭਰਤੀ ਹੋਏ ਨੇ ਗ੍ਰਿਫ ਦੇ ਵਿੱਚ। ਇਹਨਾਂ ਦੀ ਪਹਿਲਾਂ ਡਿਊਟੀ ਇੱਧਰ ਜੇ ਐਂਡ ਕੇ ਸਾਈਡ ਸੀ, ਉੱਥੋਂ ਹੁਣ ਉਹ ਅਰੁਣਾਚਲ ਪ੍ਰਦੇਸ਼ ਵਿੱਚ ਇਹਨਾਂ ਦੀ ਪੋਸਟਿੰਗ ਹੋਈ ਸੀ। ਉੱਥੇ ਰੋਡ ਦਾ ਕੋਈ ਕਲੀਅਰੈਂਸ ਦਾ ਕੰਮ ਕਰਨ ਰਹੇ ਸੀ ਅਤੇ ਉਹ ਅਚਾਨਕ ਭਾਰੀ ਜਿਹੜੀ ਸਲਾਈਡਿੰਗ ਹੋਈ ਆ ਅਤੇ ਇਹਨਾਂ ਦੇ ਉੱਪਰ ਉਹ ਮਤਲਬ ਪੱਥਰ ਆ ਗਏ ਸਿਰ ਦੇ ਉੱਤੇ, ਜਾਂ ਕੈਬਨ ਜਿਹੜਾ ਹੁੰਦਾ ਵਾ ਫੋਗਲੈਂਡ ਦਾ, ਉਹਦੇ 'ਤੇ ਡਿੱਗਾ ਆ ਕੇ, ਅਤੇ ਜਿਸ ਕਰਕੇ ਇਹਨਾਂ ਦੀ ਡਿਊਟੀ ਦੇ ਦੌਰਾਨ ਹੀ ਮਤਲਬ ਹੋਈ ਹੈ। ਅਤੇ ਸਾਨੂੰ ਫਖਰ ਹੈ ਵੀ ਡਿਊਟੀ ਦੇ ਦੌਰਾਨ ਆਪਣੀ ਦੇਸ਼ ਦੀ ਸੇਵਾ ਕਰਨ ਦੇ ਸੀ, ਜਿਹੜਾ ਉਹਨਾਂ ਨੂੰ ਸ਼ਹੀਦੀ ਦਾ ਖਿਤਾਬ ਮਿਲਿਆ।
ਭਾਜੀ, ਤੁਸੀਂ ਵੀ ਆਰਮੀ ਚੋਂ ਰਿਟਾਇਰ ਹੋ ਤੇ ਗ੍ਰਿਫ ਦੀ ਜੇ ਗੱਲ ਕਰੀਏ ਤੇ ਗ੍ਰਿਫ ਕਿਹੜੇ ਡਿਪਾਰਟਮੈਂਟ ਦਾ ਕੰਮ?
ਹਾਂਜੀ, ਮੈਂ ਵੀ ਆਰਮੀ 'ਚੋਂ ਪੈਨਸ਼ਨ। ਗਰੇਵ ਦਾ ਭਾਜੀ ਜਿਹੜਾ ਰੋਡ ਦਾ ਹੀ ਜ਼ਿਆਦਾ ਇਹਨਾਂ ਦਾ ਕੰਮ ਹੁੰਦਾ, ਸਨੋ ਏਰ ਹਟਾਉਣੀ, ਰੋਡ ਦਾ ਟਾਸਕ ਜੋ ਵੀ ਇਹਨਾਂ ਨੂੰ ਮਿਲਦਾ ਉਹ ਕਲੀਅਰੈਂਸ ਕਰਨ ਦਾ, ਕਿਉਂਕਿ ਜਿੱਥੇ ਆਰਮੀ ਹੁੰਦੀ ਹੈ ਰੋਡ ਕਲੀਅਰੈਂਸ ਕਰਨਗੇ ਤਾਂ ਹੀ ਜਿਹੜੀ ਆਰਮੀ ਮੂਵ ਕਰੇ।
ਭਾਜੀ, ਅ, ਪਰਿਵਾਰ ਲਈ ਕਿੰਨਾ, ਕਿਉਂਕਿ ਬੱਚ- ਬੇਟਾ ਹੈ ਇੱਕ ਛੋਟਾ ਹੈ।
ਭਾਜੀ, ਹੁਣ ਪਰਿਵਾਰ ਵਾਸਤੇ ਤਾਂ ਬੜੀ ਦੁੱਖ ਦੀ ਗੱਲ ਹੈ ਕਿ ਜੋ ਜਿਨ੍ਹਾਂ ਦਾ ਬੇਟਾ ਚਲ ਗਿਆ ਉਹਨਾਂ ਨੂੰ ਪਤਾ ਹੁੰਦਾ, ਪਰ ਕੀ ਕਰ ਸਕਦੇ ਹਾਂ, ਦੇਸ਼ ਦੀ ਸੇਵਾ ਵਾਸਤੇ ਆਪਣੀ ਮਤਲਬ ਜਾਨ ਕੁਰਬਾਨ ਕੀਤੀ ਆ, ਕੋਈ ਬਹੁਤ ਵੱਡੀ ਗੱਲ ਆ ਸਰ ਜੀ।
ਜੀ ਹਾਂਜੀ।
ਅੱਜ ਬੜਾ ਹੀ ਮਨ ਭਰਿਆ ਦੁੱਖ ਲੱਗਾ ਕਿ ਸ਼ਹੀਦ ਕਰਮਵੀਰ ਸਿੰਘ, ਜੋ ਕਿ ਇੱਕ ਡਿਊਟੀ ਦੌਰਾਨ ਇੱਕ ਹਾਦਸਾ ਹੋਇਆ, ਪਿੰਡ ਦੀਵਾਨੀਵਾਲ ਤੋਂ ਸੀ। ਸੋ ਇੱਥੇ ਬਹੁਤ ਹੀ ਦੁੱਖ ਲੱਗਦਾ ਜਦੋਂ ਕੋਈ ਆਪਣਾ ਜਵਾਨ ਇਸ ਤਰ੍ਹਾਂ ਇੱਕ ਸ਼ਹੀਦ ਹੋ ਕੇ ਪਿੰਡ ਆਉਂਦਾ। ਇੱਕ ਇੰਨਾ ਦੁੱਖ ਦੀ ਘੜੀ 'ਚ ਇਸ ਪਿੰਡ ਵਾਲਿਆਂ ਦੀ ਵੀ ਸਾਰਿਆਂ ਦੀਆਂ ਅੱਖਾਂ 'ਚ ਨਮ ਹੀ। ਮੈਂ ਗੁਰੂ ਮਹਾਰਾਜ ਅੱਗੇ ਅਰਦਾਸ ਕਰਦਾ ਕਿ ਇਸ ਪਰਿਵਾਰ ਨੂੰ ਬਲ ਬਖਸ਼ੇ ਭਾਣਾ ਮੰਨਣ ਦਾ। ਮੇਰੇ ਸਤਿਕਾਰਯੋਗ ਭਰਾ ਵੱਡੇ ਸਰਦਾਰ ਅਮਨ ਸ਼ੇਰ ਸਿੰਘ ਜੀ ਸ਼ਹਿਰੀ ਕਲਸੀ, ਉਹਨਾਂ ਵੱਲੋਂ ਵੀ ਇਸ ਦੁੱਖ ਦੀ ਘੜੀ 'ਚ ਪਰਿਵਾਰ ਨਾਲ ਦੁੱਖ ਸਾਂਝਾ ਕਰਦੇ ਆ।
ਬਾਕੀ ਜਿਹੜੀ ਸਰਕਾਰ।
ਮੈਨੂੰ ਮੇਰੇ ਐਮ ਐਲ ਏ ਸਾਹਿਬ ਦਾ ਹੀ ਫੋਨ ਆਇਆ ਸੀ, ਸ਼ੈਰੀ ਭਾਈ ਦਾ, ਕਿ ਤੁਸੀਂ ਉੱਥੇ ਜਾਓ, ਇੱਕ ਦੁੱਖ ਸਾਂਝਾ ਕਰੋ ਤੇ ਉਹਨਾਂ ਵੱਲ ਜੋ ਵੀ ਇਸ ਪਰਿਵਾਰ ਨਾਲ ਜਿੰਨਾ ਸੰਸਕਾਰ ਹੋ ਗਿਆ, ਸੋ ਇਸ ਸ਼ਹੀਦ ਪਰਿਵਾਰ ਸ਼ਹੀਦ ਭਰਾ ਦੀ ਜੋ ਵੀ ਆ ਰਿਪੋਰਟਾਂ ਆਪਾਂ ਸਰਕਾਰ ਨੂੰ ਦੇਵਾਂਗੇ ਤੇ ਕੁਛ ਨਾ ਕੁਛ ਜੋ ਵੀ ਆਪਾਂ ਮੰਗ ਰੱਖਾਂਗੇ ਜੀ।
ਜੀ ਤੁਹਾਡਾ?
ਮੇਰਾ ਨਾਮ ਜਸਵੰਤ ਸਿੰਘ ਹੈ ਜੀ, ਮੈਂ ਐਡਮ ਸੁਪਰਵਾਈਜ਼ਰ ਬੀ ਆਰ ਓ ਚੋਂ ਹਾਂ ਰਿਟਾਇਰਮੈਂਟ।
ਤੁਸੀਂ ਵੀ।
ਟਾਪ ਹੈ ਜੀ ਪੂਰੇ ਸਾਡੇ ਉੱਥੇ ਅਰੁਣਾਚਲ ਉਸ ਜਗ੍ਹਾ 'ਤੇ ਜਿੱਥੇ ਐਕਸੀਡੈਂਟ ਹੋਇਆ, ਉੱਥੇ ਮੈਂ ਰਿਹਾ ਖੁਦ। ਮੈਂ ਦੋ ਸਾਲ ਉੱਥੇ ਕੱਟੇ ਆ। ਬਹੁਤ ਹੀ ਡੇਂਜਰਸ ਇਲਾਕਾ ਹੈ ਤੇ ਰੋਪ ਜਿਹੜੀ ਆ ਉਹ ਬਿਲਕੁਲ ਕੱਚੀ ਰੋਪ ਹੈ, ਕਦੀ ਸਲਾਈਡ ਆ ਸਕਦਾ। ਤੇ ਮੈਂ ਬਾਰਡਰ ਰੋਡ ਦੀ ਤਰਫ ਤੋਂ ਮਤਲਬ ਕਿ ਜੋ ਬੈਨੀਫਿਟ ਆ ਉਹ ਤੇ ਅਸੀਂ ਕਰਾਂਗੇ, ਆਪਣਾ ਇੱਥੇ ਐਪਲੀਕੇਸ਼ਨ ਵਗੈਰਾ ਭੇਜਾਂਗੇ। ਬਾਕੀ ਪੰਜਾਬ ਗੌਰਮੈਂਟ ਅੱਗੇ ਵੀ ਸਾਡੀ ਅਪੀਲ ਹੈ ਵੀ ਜਿੱਦਾਂ ਬਾਕੀਆਂ ਨੂੰ ਸਨਮਾਨਿਤ ਕੀਤਾ ਜਾਂਦਾ ਹੈ, ਜਿੱਦਾਂ ਫੌਜ ਦਾ ਹੁੰਦਾ, ਇੱਦਾਂ ਸਾਡਾ ਵੀ ਇਹ ਬ- ਮਤਲਬ ਕਿ ਕਰਮਵੀਰ ਸਿੰਘ ਜਿਹੜਾ ਸ਼ਹੀਦ ਹੋਇਆ, ਔਨ ਡਿਊਟੀ ਸ਼ਹੀਦ ਹੋਇਆ, ਇਹ ਡਿਊਟੀ ਕਰ ਰਿਹਾ ਸੀ ਤੇ ਡਿਊਟੀ ਤੇ ਸ਼ਹੀਦ ਹੋਇਆ ਜੀ ਇਹ। ਤੇ ਇਹਨੂੰ ਵੀ ਉੱਦਾਂ ਹੀ ਸਨਮਾਨਿਤ ਕੀਤਾ ਜਾਵੇ ਜਿੱਦਾਂ ਆਹ ਬਾਰਡਰ ਰੋਡ ਦਾ ਵੀ ਉੱਦਾਂ, ਮਤਲਬ ਕਿ ਬੀ ਆਰ ਓ ਆਰਗੇਨਾਈਜੇਸ਼ਨ ਜਿਹੜਾ ਹੁੰਦਾ ਇਹ ਮਤਲਬ ਕਿ ਚਾਲੀ ਪਰਸੈਂਟ ਇਹਦੇ 'ਚ ਆਰਮੀ ਹੈ ਔਰ ਸੱਠ ਪਰਸੈਂਟ ਜੋ ਹੈ ਗ੍ਰਿਫ ਹੈ।
ਜਿਹੜਾ ਸਾਡਾ ਡਿਪਾਰਟਮੈਂਟ ਆ ਸੱਠ ਪਰਸੈਂਟ ਹੈ, ਚਾਲੀ ਪਰਸੈਂਟ ਇਹਦੇ 'ਚ ਆਰਮੀ ਪਰਸਨ ਕੰਮ ਕਰਦੇ। ਜਿੱਦਾਂ ਕਿ ਸਾਡਾ ਇੱਕ ਜਵਾਨ ਡੈੱਡ ਬਾਡੀ ਲੈ ਕੇ ਆਇਆ, ਇਹ ਚਾਲੀ ਪਰਸੈਂਟ 'ਚ ਇਹ ਵੀ ਆਉਂਦੇ ਸਾਡੇ ਨਾਲ, ਤੇ ਜੇ ਇਹਨਾਂ ਨੂੰ ਵੀ ਮਤਲਬ ਵੀ ਉੱਥੇ ਸਨਮਾਨਿਤ ਕੀਤਾ ਜਾਂਦਾ, ਚਾਲੀ ਪਰਸੈਂਟ ਵਾਲਿਆਂ ਨੂੰ ਸਨਮਾਨਿਤ ਕੀਤਾ ਜਾਂਦਾ।
ਬੈਨੀਫਿਟਸ ਤੇ ਆਰਮਡ ਫੋਰਸ ਦੇ ਵਿੱਚ ਆ, ਮੇਰੇ ਖਿਆਲ ਨਾਲ ਬੈਨੀਫਿਟ ਸੇਮ ਹੀ ਆ।
ਹਾਂਜੀ, ਸੇਮ ਹੈ ਜੀ ਬੈਨੀਫਿਟ, ਉਹੀ ਪ- ਪੂਰਾ ਰਾਸ਼ਨ ਸਾਡਾ ਉੱਦਾਂ ਬਰਾਬਰ ਹੈ, ਸੇਮ ਰਾਸ਼ਨ ਹੈ, ਪੇ ਸੇਮ ਪੇਮੈਂਟ ਹੈ, ਵੈਲਫੇਅਰ ਵਗੈਰਾ ਸਭ ਉੱਦਾਂ ਹੀ ਹੈ। ਲੇਕਿਨ ਉਹਨਾਂ ਨੂੰ ਜਿਹੜਾ ਆਰਮੀ ਪਰਸਨ ਨੂੰ ਹੈ ਉਹ ਮਤਲਬ ਕਿ ਬੈਨੀਫਿਟ ਦਿੱਤਾ ਜਾਂਦਾ, ਜਿਹੜਾ ਪੰਜਾਬ ਗੌਰਮੈਂਟ ਹੈ ਇੱਕ ਕਰੋੜ ਰੁਪਇਆ ਉਹਨਾਂ ਨੂੰ ਲਾਗੂ ਕੀਤਾ ਹੈ। ਤੇ ਅਸੀਂ ਚਾਹੁੰਦੇ ਹਾਂ ਵੀ ਇੱਦਾਂ ਬਾਰਡਰ ਰੋਡ ਵਾਲਿਆਂ ਵੀ ਜੋ ਜੋ ਸਾ- ਸਾਡਾ ਕੋਈ ਜਵਾਨ ਸ਼ਹੀਦ ਹੁੰਦਾ, ਉਹਨੂੰ ਵੀ ਪੰਜਾਬ ਗੌਰਮੈਂਟ ਜਿਹੜੀ ਆ ਉਹ ਇੱਦਾਂ ਹੀ ਸਨਮਾਨਿਤ ਕਰੇ।
ਠੀਕ।